ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦੀਦਾ ਹਮਦਰਦ ਹੈਲਥ ਟਾਕ ਸ਼ੋਅ, ਜਿਸ ਦੇ ਵਿੱਚ ਹੈਲਥ ਦੇ ਬਾਰੇ ਗੱਲਬਾਤ ਕਰਦੇ ਹਾਂ। ਤੇ ਅੱਜ ਦਾ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਜਾ ਰਹੇ ਹਾਂ ਦੰਦਾਂ ਨੂੰ ਲੈ ਕੇ। ਅੱਜ ਇੱਕ ਖਾਸ ਸ਼ਖਸ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ, ਜਿਨ੍ਹਾਂ ਨੂੰ ਤੁਸੀਂ ਅਕਸਰ ਹੀ ਹਮਦਰਦ ਟੀਵੀ ਦੇ ਉੱਪਰ ਦੇਖਦੇ ਰਹਿੰਦੇ ਹੋ। ਤੇ ਅੱਜ ਦੰਦਾਂ ਦੇ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ। ਤੁਹਾਡਾ ਵੀ ਆਪਣੇ ਦੰਦਾਂ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇਗਾ, ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ ਸਾਡੇ ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਆ ਰਿਹਾ ਹੈ, 6473667777। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਦੇ ਲਈ, ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਰਣਬਾਜ ਹਸਪੀਟਲ ਤੋਂ ਡਾਕਟਰ ਰਣਦੀਪ ਸਿੰਘ ਮਾਨ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਗੁਰਜੀਤ। ਸਭ ਤੋਂ ਪਹਿਲਾਂ ਧੰਨਵਾਦ ਹਮਦਰਦ ਮੀਡੀਆ ਗਰੁੱਪ ਦਾ ਕਿ ਬਾਰ-ਬਾਰ ਮੌਕਾ ਮਿਲਣਾ, ਤੁਹਾਡੇ ਕੋਲੇ ਆਉਂਦੇ ਆ, ਸਾਰੇ ਮਰੀਜ਼ਾਂ ਦੇ ਨਾਲ, ਦੁਨੀਆ ਭਰ ਦੇ ਮਰੀਜ਼ਾਂ ਦੇ ਨਾਲ ਅਸੀਂ ਰੂਬਰੂ ਹੁੰਦੇ ਆ ਔਰ ਬੜੀ ਮਿਹਰਬਾਨੀ ਹੈ ਸਾਰਿਆਂ ਦੀ। ਔਰ ਮੈਂ ਸਾਰੇ ਮਰੀਜ਼ਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਤੁਸੀਂ ਇੰਨੇ ਪਿਆਰ ਨਾਲ ਜਿਹੜਾ ਮੇਰਾ ਸ਼ੋਅ ਹੈਗਾ ਇਹਨੂੰ ਤੁਸੀਂ ਵੇਖਦੇ ਹੋ ਔਰ ਉਸ ਸ਼ੋਅ ਤੋਂ ਅੱਗੇ ਜੋ ਵੀ ਤੁਹਾਡੇ ਮਨ ਦੀਆਂ ਸ਼ੰਕਾਵਾਂ ਹੁੰਦੀਆਂ ਨੇ, ਤੁਸੀਂ ਸਵਾਲ ਜਵਾਬ ਕਰਕੇ ਔਰ ਆ ਕੇ ਰਣਬਾਜ ਹਸਪੀਟਲ ਮੈਨੂੰ ਸੇਵਾ ਦਾ ਮੌਕਾ ਦਿੰਦੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਜੀ ਸਰ, ਤੇ ਤੁਹਾਨੂੰ ਬਹੁਤ ਹੀ ਜ਼ਿਆਦਾ ਪਿਆਰ ਮਿਲਦਾ ਹੈ। ਸੋਸ਼ਲ ਮੀਡੀਆ ਤੇ ਵੀ ਤੁਹਾਡੀਆਂ ਵੀਡੀਓਜ਼ ਜਦੋਂ ਅਸੀਂ ਅਪਲੋਡ ਕਰਦੇ ਹਾਂ, ਬਹੁਤ ਜ਼ਿਆਦਾ ਲੋਕੀ ਪਸੰਦ ਕਰਦੇ ਨੇ। ਤੇ ਪਿਛਲੇ ਪ੍ਰੋਗਰਾਮ ਦੇ ਵਿੱਚ ਜਦੋਂ ਆਪਾਂ ਮਿਲੇ ਸੀ, ਉਦੋਂ ਗੱਲ ਕੀਤੀ ਸੀ ਤੁਹਾਡੇ ਵਰਲਡ ਰਿਕਾਰਡ ਦੀ, ਤਾਂ ਤੁਹਾਨੂੰ ਬਹੁਤ ਵੱਡਾ ਇੱਕ ਜਿਹੜਾ ਆਨਰ ਮਿਲਿਆ ਹੈ। ਪਹਿਲਾਂ ਤਾਂ ਉਹਦੇ ਲਈ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਤੇ ਸਾਡੇ ਦਰਸ਼ਕਾਂ ਦੇ ਨਾਲ ਵੀ ਆਨਰ ਜ਼ਰੂਰ ਸਾਂਝਾ ਕਰੋ।
ਵੇਖੋ ਗੁਰਜੀਤ, ਮੈਂ ਹਮੇਸ਼ਾ ਕਹਿੰਦਾ ਨਾ, ਕੋਈ ਕੰਮ ਸ਼ੁਰੂ ਕਰਨਾ ਅਕਾਲ ਪੁਰਖ ਦਾ ਨਾਮ ਲੈ ਕੇ, ਉਹਦਾ ਆਸਰਾ ਲੈ ਕੇ ਤੇ ਅੱਗੇ ਤੁਰੀਦਾ। ਜਿਹੜੇ ਇਹ ਅਵਾਰਡ ਨੇ, ਇਹ ਵਡਿਆਈ ਹੈ ਔਰ ਜਿੰਨੀ ਨਾਮ ਸ਼ੋਹਰਤ, ਇਹ ਸਾਰਾ ਅਕਾਲ ਪੁਰਖ ਦੇ ਹੱਥ ਹੈ। ਬਾਣੀ ਦੇ ਵਿੱਚ ਮਹਾਰਾਜ ਨੇ ਬਹੁਤ ਵਧੀਆ ਮਤਲਬ ਇਹ ਬਾਣੀ ਉਚਾਰੀ ਹੈ ਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਜੇ ਉਸ ਦਾਤੇ ਦੀ ਮਿਹਰ ਹੈ ਔਰ ਤੁਹਾਡੇ ਸਿਰ ਤੇ ਹੱਥ ਹੈਗਾ ਤੇ ਤੁਹਾਨੂੰ ਇਹ ਵਡਿਆਈ ਦੀ ਬਖਸ਼ਿਸ਼ ਇੱਕ ਤਰ੍ਹਾਂ ਦੀ ਮਿਲਦੀ ਹੈ। ਔਰ ਅੱਜ ਜੋ ਨਾਮ ਇੱਜ਼ਤ ਮਹਾਰਾਜ ਨੇ ਦਿੱਤਾ ਹੈ ਔਰ ਉਸ ਤੋਂ ਬਾਅਦ ਮਰੀਜ਼ਾਂ ਨੇ ਜਿਹੜਾ ਆਪਣਾ ਵਿਸ਼ਵਾਸ ਨਾਲ ਇਹ ਨਾਮ ਦਿੱਤਾ ਹੈ, ਇਹ ਮੈਂ ਕਹਿੰਦੇ ਨਾ ਜ਼ਿੰਦਗੀ ਭਰ ਦਾ ਰਿਣੀ ਆ।
ਕਹਿੰਦੇ ਜਿੰਨੀ ਸੇਵਾ ਕਰ ਲਓ ਓਨੀ ਥੋੜ੍ਹੀ। ਸੋ ਸੱਚੇ ਪਾਤਸ਼ਾਹ ਦੀ ਬਹੁਤ ਮਿਹਰ ਰਹੀ ਹੈ ਕਿ ਮਤਲਬ ਜਿਹੜਾ ਉਹ ਅਵਾਰਡ ਸੀਗਾ, 60 ਸਕਿੰਟਾਂ ਦੇ ਵਿੱਚ ਇੱਕ ਇੰਪਲਾਂਟ ਲਾਉਣਾ ਆਪਣੇ ਆਪ ਨੂੰ ਅੱਜ ਦੀ ਤਰੀਕ ਦੇ ਵਿੱਚ ਵੀ ਅਚੰਭਾ ਲੱਗਦਾ ਹੈ। ਤੇ ਹੁਣ ਮਤਲਬ ਜਿਹੜਾ ਨਾ ਕਹਿੰਦੇ ਵੀ ਆਪਣੇ ਆਪ ਨਾਲ ਕੰਪੀਟੀਸ਼ਨ ਕਰਨਾ ਔਰ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਕਰਨਾ, ਉਹਦੇ ਵਰਗੀ ਰੀਸ ਨਹੀਂ ਹੈ। ਔਰ ਜੇ 60 ਸਕਿੰਟ ਹੈ, 60 ਸਕਿੰਟ ਤੋਂ ਮੇਰਾ ਟਾਰਗੇਟ ਕੀ ਸੀਗਾ ਕਿ ਮੈਂ ਚਾਹੁੰਦਾ ਕਿ ਮਰੀਜ਼ ਜੇ ਮੇਰੇ ਤੇ ਇੰਨਾ ਭਰੋਸਾ ਕਰਕੇ ਆਇਆ, ਉਹਨਾਂ ਮਿਨੀਮਲ ਟਾਈਮ ਡੈਂਟਲ ਚੇਅਰ ਦੇ ਉੱਤੇ ਹੋਵੇ। ਔਰ ਡੈਂਟਲ ਚੇਅਰ ਦੇ ਉੱਤੇ ਜਿੰਨਾ ਘੱਟ ਤੋਂ ਘੱਟ ਮਰੀਜ਼ ਨੂੰ ਬਿਠਾਓਗੇ, ਓਨਾ ਉਹਦਾ ਬਲੱਡ ਪ੍ਰੈਸ਼ਰ ਨਹੀਂ ਸ਼ੇਕ ਅਪ ਹੋਊਗਾ, ਓਨਾ ਪੈਨਿਕ ਨਹੀਂ ਹੁੰਦਾ, ਓਨੀ ਉਹ ਤਕਲੀਫ, ਉਹ ਕਹਿੰਦੇ ਨੇ ਵੀ ਕਹਿੰਦੇ ਮੈਨੂੰ ਤਕਲੀਫ ਕਿਉਂ ਹੁੰਦੀ ਹੈ, ਵੀ ਦਰਦ ਜਿਹੜੀ ਸਹਿਣਸ਼ੀਲਤਾ ਨਾ, ਜਿਵੇਂ ਜਿਵੇਂ ਮਰੀਜ਼ ਦਾ ਡੈਂਟਲ ਚੇਅਰ ਤੇ ਬੈਠਣ ਦਾ ਸਮਾਂ ਵਧੀ ਜਾਂਦਾ, ਓਨਾ ਮਰੀਜ਼ ਤੇ ਪ੍ਰੈਸ਼ਰ ਬਣਨਾ। ਸੋ ਮਤਲਬ 60 ਸਕਿੰਟ ਦਾ ਮਤਲਬ ਇਹ ਹੈ ਕਿ ਮਰੀਜ਼ ਆਇਆ, ਉਹ ਤੁਸੀਂ ਇੰਜੈਕਸ਼ਨ ਲਾ ਕੇ 60 ਸਕਿੰਟਾਂ 'ਚ ਇੰਪਲਾਂਟ ਕੀਤਾ ਔਰ ਉਸ ਤੋਂ ਬਾਅਦ ਸਕੈਨ ਕੀਤਾ, ਸਕੈਨ ਕਰਕੇ ਤੇ ਆਪਣਾ ਅੱਗੇ ਦੀ ਅੱਗੇ ਜਿਹੜਾ ਹੈਗਾ ਘੰਟੇ ਦੇ ਵਿੱਚ ਮਰੀਜ਼ ਦਾ ਇੰਪਲਾਂਟ ਵੀ ਹੋ ਗਿਆ, ਦੰਦ ਵੀ ਹੋ ਗਿਆ। ਔਰ ਇਹ ਜਦੋਂ ਵਰਲਡ ਰਿਕਾਰਡ ਜਿਹੜਾ ਹੈਗਾ, ਲੰਡਨ ਦਾ ਬੁੱਕ ਆਫ ਵਰਲਡ ਰਿਕਾਰਡਸ ਹੈਗੀ ਹੈ, ਉੱਥੇ ਮੈਂ ਇਹ ਆਪਣਾ ਅਵਾਰਡ ਵਾਸਤੇ ਜਿਹੜਾ ਨਾਮ ਰਜਿਸਟਰ ਕਰਨ ਵਾਸਤੇ ਭੇਜਿਆ, ਉਹ ਆਪ ਉਹਨਾਂ ਨੂੰ ਬੜਾ ਇਸ ਚੀਜ਼ ਦਾ ਅਚੰਭਾ ਹੋਇਆ ਕਿ ਵੀ ਇਹ ਕਿਵੇਂ ਹੋ ਸਕਦਾ। ਮੈਂ ਫਿਰ ਮੇਰੀ ਇੰਟਰਵਿਊ ਹੋਈ ਤੇ ਇਹ ਵੀਡੀਓਜ਼ ਵਿਖਾਈਆਂ ਔਰ ਕੁਦਰਤੀ ਵੇਖੋ ਕਿਵੇਂ ਸੱਚੇ ਪਾਤਸ਼ਾਹ ਦੀ ਮਿਹਰ ਆ, ਕਹਿੰਦੇ ਤਾਣਾ ਬਾਣਾ ਕਿੰਨਾ ਜੁੜਿਆ ਪਿਆ। ਜਿਸ ਦਿਨ ਮੈਂ 60 ਸਕਿੰਟ ਵਾਲਾ ਅਵਾਰਡ ਕੇ ਬਣਾਇਆ, ਉਸ ਦਿਨ ਵੀ ਹਮਦਰਦ ਮੀਡੀਆ ਗਰੁੱਪ ਦੇ ਲਾਈਵ ਸ਼ੋਅ ਉੱਥੇ ਚੱਲ ਰਿਹਾ ਸੀ। ਸੋ ਉਸ ਲਾਈਵ ਸ਼ੋਅ ਦੇ ਵਿੱਚ ਉਹ ਮੇਰੇ ਵਾਸਤੇ ਇੱਕ ਬਹੁਤ ਵੱਡੀ ਯਾਦਗਾਰ ਬਣ ਗਈ। ਸੋ ਮਰੀਜ਼ਾਂ ਨੂੰ ਮਤਲਬ ਮੇਰਾ ਕਹਿਣ ਦਾ ਕਿ ਸਾਰੇ ਸਾਡੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਉਹ ਸਭ ਤੋਂ ਪਹਿਲਾਂ ਇਹੀ ਚੀਜ਼ ਪੁੱਛਦੇ, ਕਹਿੰਦੇ ਵੀ ਪੁੱਤ ਕਿੰਨਾ ਚਿਰ ਟਾਈਮ ਲਾਏਗਾ, ਕਿੰਨਾ ਕੁ ਲੰਮਾ ਸਮਾਂ ਲੱਗੂਗਾ? ਸੋ ਮੈਂ ਉਹਨਾਂ ਨੇ ਕਹਿਣਾ ਜੀ ਹੁਣ ਤੁਸੀਂ ਮਿੰਟਾਂ ਦੀ ਗੱਲ ਕਰੋ, ਸਕਿੰਟਾਂ ਤੇ ਆਉਣੇ ਸ਼ੁਰੂ ਹੋ ਗਏ ਆ। ਸੋ ਟੈਨਸ਼ਨ ਨਾ ਲਓ, ਦਿਮਾਗ ਤੇ ਬੋਝ ਨਹੀਂ ਪਾਉਣਾ, ਮੈਨੂੰ ਸੇਵਾ ਦਾ ਮੌਕਾ ਦਿਓ। ਔਰ ਉਹ ਆਪਣੇ ਜਿਹੜੇ ਹੋਰ ਡੈਂਟਿਸਟਾਂ ਨਾਲ ਗੱਲ ਕਰਦੇ ਆ, ਉਹਦੇ ਵਿੱਚ ਫਿਰ ਉਹ ਕਹਿੰਦੇ ਜੀ ਨਹੀਂ ਜੀ, ਇਹ ਹੋ ਨਹੀਂ ਸਕਦਾ। ਮੈਂ ਕਿਹਾ ਜੀ ਹੋ ਨਹੀਂ ਸਕਦਾ, ਠੀਕ ਹੈ, ਮੈਂ ਮੰਨਦਾ, ਰਾਹ ਪਏ ਵਾਹ ਪਏ ਜਾਣੀਏ, ਤੁਸੀਂ ਬੈਠੋਗੇ ਤਾਂ ਕਰਾਓਗੇ। ਔਰ ਉਸ ਚੀਜ਼ ਨੂੰ ਲੈ ਕੇ ਫਿਰ ਉਹ 60 ਸਕਿੰਟ ਦਾ ਅਵਾਰਡ ਵਰਲਡ ਰਿਕਾਰਡ ਕ੍ਰੀਏਟ ਹੋਇਆ। ਔਰ ਜਦੋਂ ਮਤਲਬ ਜਿਹੜੇ ਲੰਡਨ ਇਹਦਾ ਮੇਨ ਆਫਿਸ ਹੈਗਾ, ਉੱਥੇ ਜਦੋਂ ਇਸ ਚੀਜ਼ ਦਾ ਪਤਾ ਲੱਗਿਆ ਵੀ ਇਹ ਇੱਕ ਤਰ੍ਹਾਂ ਦਾ ਰਿਕਾਰਡ ਆਪਣੇ ਆਪ 'ਚ ਹੀ ਅਚੰਭਾ ਹੈਗਾ, ਬਹੁਤ ਵੱਡਾ ਰਿਕਾਰਡ ਮੰਨਿਆ। ਸੋ ਉਹਨਾਂ ਨੇ ਮੈਨੂੰ ਬ੍ਰਿਟਿਸ਼ ਪਾਰਲੀਮੈਂਟ ਦੇ ਵਿੱਚ ਇਨਵਾਈਟ ਕੀਤਾ ਔਰ House of Commons British Parliament ਦੇ ਵਿੱਚ ਇੱਕ ਸਰਟੀਫਿਕੇਟ ਆਫ ਐਕਸਲੈਂਸ ਦਿੱਤਾ ਗਿਆ।
ਔਰ ਮੈਂ ਕਹਿੰਦਾ ਵੀ ਸ਼ੁਕਰਾਨਾ ਹੈ ਸੱਚੇ ਪਾਤਸ਼ਾਹ ਦਾ, ਜਿਨੇ ਇੰਨੀ ਵਡਿਆਈ ਬਖਸ਼ੀ, ਮਿਹਰ ਭਰਿਆ ਹੱਥ ਰੱਖਿਆ। ਔਰ ਉਸ ਤੋਂ ਬਾਅਦ ਜਿਹੜੇ ਮਤਲਬ ਦੁਨੀਆ ਭਰ ਤੋਂ 20-22 ਜਾਣੇ ਆਏ ਵੇ ਸੀਗੇ ਔਰ ਉਹ ਬਹੁਤ ਵੱਡੀ ਵੱਡੀ ਸ਼ਖਸੀਅਤਾਂ ਸੀ ਔਰ ਉਹਨਾਂ ਦੇ ਨਾਲ ਕਨੈਕਸ਼ਨ ਬਣਨੇ ਔਰ ਉਹਨਾਂ ਨੇ ਆਪਣੇ ਆਪ ਨੂੰ ਕਹਿੰਦੇ ਕਹਿੰਦੇ ਜੀ ਸਾਨੂੰ ਤਾਂ ਆਪ ਇਹ ਜਦੋਂ ਸੁਣਿਆ ਤੁਹਾਡੇ ਬਾਰੇ ਵੀ ਅਸੀਂ ਕੋਈ ਰੋਮਾਨੀਆ ਤੋਂ ਸੀ, ਕੋਈ ਚੈਕੋਸਲੋਵਾਕੀਆ ਤੋਂ, ਅਮਰੀਕਾ, ਕੈਨੇਡਾ, ਇੱਥੋਂ ਲੋਕ ਵੀ ਆਏ ਵੇ ਸੀ। ਵਰਲਡ ਰਿਕਾਰਡ ਉਹਨਾਂ ਨੇ ਆਪਣੇ ਆਪਣੇ ਫੀਲਡ ਦੇ ਵਿੱਚ ਜਦੋਂ ਕਰਿਆ, ਸੋ ਉਹਨਾਂ ਦੇ ਸਾਹਮਣੇ ਐਡੀ ਵੱਡੀ ਸਟੇਜ ਦੇ ਪਲੱਸ ਪਾਰਲੀਮੈਂਟੇਰੀਅਨਸ ਦੇ ਸਾਹਮਣੇ ਉਹ ਚੀਜ਼ ਮਿਲਣੀ ਬਹੁਤ ਵੱਡੀ ਇੱਕ ਤਰ੍ਹਾਂ ਦੀ ਇਹ ਨਾਮ ਬਣਿਆ ਹੈਗਾ।
ਬਿਲਕੁਲ ਸਰ, ਬਹੁਤ ਹੀ ਵਧੀਆ ਤੁਹਾਡੀ ਜਿਹੜੀ ਅਚੀਵਮੈਂਟ ਤੁਸੀਂ ਹਾਸਲ ਕੀਤੀ ਹੈ। ਇੱਕ ਵਾਰ ਫਿਰ ਤੋਂ ਹਮਦਰਦ ਟੀਵੀ ਦੀ ਪੂਰੀ ਟੀਮ ਦੇ ਵੱਲੋਂ ਤੁਹਾਨੂੰ ਬਹੁਤ ਬਹੁਤ congratulations.
Thank you very much ਜੀ। ਮੈਂ ਤਾਂ ਕਹਿੰਦਾ ਵੀ ਹਮਦਰਦ ਮੀਡੀਆ ਗਰੁੱਪ ਦਾ ਹੱਥ ਫੜ ਕੇ ਅੱਜ ਦੇਖੋ ਜੇ ਇਸ ਮੁਕਾਮ ਤੇ ਪਹੁੰਚ ਗਏ ਆ ਤੇ ਤੁਸੀਂ ਦੇਖੋ ਕਿ ਵੀ ਹਮਦਰਦ ਮੀਡੀਆ ਗਰੁੱਪ ਦਾ ਬੇਸ ਕਿੰਨਾ। ਮੈਨੂੰ ਹਲੇ ਵੀ ਯਾਦ ਹੈ 2010 ਦੇ ਵਿੱਚ ਜਦੋਂ ਮੈਂ ਇੱਕ ਇੱਕ ਰਿਸ਼ਤਾ ਸ਼ੁਰੂ ਹੋਇਆ ਸੀ ਹਮਦਰਦ ਮੀਡੀਆ ਗਰੁੱਪ ਨਾਲ, ਤੇ ਉਸ ਤੋਂ ਲੈ ਕੇ ਇਸ ਸਮੇਂ ਦੇ ਮੈਂ ਆਪਣੇ ਆਪ ਇਸ ਚੀਜ਼ ਨੂੰ ਕਹਿੰਦੇ ਇਸ ਗਰੁੱਪ ਨੂੰ ਔਰ ਇਹਨਾਂ ਦਾ ਨਾਮ ਜਿਹੜਾ ਗਰੋ ਕਰਦਾ ਮੈਂ ਆਪ ਦੇਖਿਆ ਵੀ ਅੱਜ ਮਿਲੀਅਨ ਸਬਸਕ੍ਰਾਈਬਰ ਤੋਂ ਉੱਤੇ ਪਹੁੰਚ ਗਏ ਆ। ਬਹੁਤ ਵੱਡੀ ਚੀਜ਼ ਹੈ ਔਰ ਮੈਂ ਬਹੁਤ ਇਸ ਚੀਜ਼ ਦਾ ਹੈਗਾ ਵਧਾਈ ਦਿੰਦਾ ਹੈਗਾ ਹਮਦਰਦ ਮੀਡੀਆ ਗਰੁੱਪ ਨੂੰ।
ਜੀ, thank you so much sir. ਤੇ ਨਾਲ ਹੀ ਜਿਵੇਂ ਕਿ ਤੁਸੀਂ ਗੱਲ ਕੀਤੀ 60 ਸੈਕਿੰਡ ਦੇ ਵਿੱਚ ਇੰਪਲਾਂਟ ਕਰ ਦਿੰਦੇ ਹੋ, ਤੇ ਇੱਥੇ ਹੁਣ ਕਈ ਲੋਕ ਨਾ ਬਹੁਤ ਕਾਹਲੇ ਪੈ ਜਾਂਦੇ ਨੇ, ਹੁਣ ਇਹ ਸੋਚਦੇ ਹੋਣਗੇ ਆਉਣ ਵਾਲੇ ਸਮੇਂ 'ਚ ਇਸ ਤੋਂ ਵੀ ਘੱਟ ਟਾਈਮ ਲੱਗੇਗਾ, ਇਦਾਂ ਦਾ ਕੁਝ ਪਲਾਨ ਕਰ ਰਹੇ ਹੋ?
ਮੈਂ ਤਾਂ ਆਪ ਇਹੀ ਕਰਨਾ ਜੀ। ਵੇਖੋ, ਗੱਲ ਇਹ ਆ, ਮੈਂ ਹੁਣ ਤਿਆਰੀ ਸ਼ੁਰੂ ਕਰ ਦਿੱਤੀ ਆ ਵੀ ਪਹਿਲਾਂ ਕਦੇ ਵੀ ਅਕਾਲ ਪੁਰਖ ਦਾ ਨਾਮ ਲਓ, ਕਦੇ ਪਾਠ ਪੂਜਾ ਕਰੋ ਹੈਂ, ਤੇ ਫਿਰ ਤੁਹਾਡੇ ਹੱਥ ਹੋਰ ਸ਼ਫਾ ਬਖਸ਼ਿਸ਼ ਹੋਵੇ ਤੇ ਜਿਹੜਾ 60 ਸਕਿੰਟ ਦਾ ਆਪਦਾ ਰਿਕਾਰਡ ਬ੍ਰੇਕ ਕਰਨਾ, ਉਹਦੇ ਤੇ ਹੁਣ ਮਿਹਨਤ ਕਰ ਰਹੇ ਆ। ਔਰ ਅਖੀਰ ਦੇ ਵਿੱਚ ਫਾਇਦਾ ਕੀ ਹੋਣਾ? ਮੈਂ ਮਰੀਜ਼ਾਂ ਦਾ ਫਾਇਦਾ। ਜਿੰਨਾ ਮਰੀਜ਼ ਜਿਹੜਾ ਹੈਗਾ ਜਲਦੀ ਆਪਣਾ ਕੰਮ ਕਰਾ ਕੇ ਵਿਹਲਾ ਹੁੰਦਾ, ਓਨਾ ਮਰੀਜ਼ ਜਾ ਕੇ ਤੋਂ ਸੌਆਂ ਚ ਨਹੀਂ ਹਜ਼ਾਰਾਂ ਲੋਕਾਂ ਨੂੰ ਦੱਸਦਾ ਕਿ ਯਾਰ ਵੇਖੋ, ਉੱਥੇ ਰਣਬਾਜ ਹਸਪੀਟਲ ਜਾਓ, ਡਾਕਟਰ ਮਾਨ ਨੇ ਮਤਲਬ ਇੰਨੇ ਸਕਿੰਟਾਂ ਦੇ ਵਿੱਚ ਇਹ ਆਹ ਕੰਮ ਕੀਤਾ ਹੈਗਾ, ਇੰਪਲਾਂਟ ਲਾਇਆ। ਔਰ ਉਸ ਤੋਂ ਬਾਅਦ ਹੁਣ ਇਹ ਮਸ਼ੀਨਾਂ ਨੇ, ਹੁਣ 70-70 ਲੱਖ ਦੀਆਂ ਮਸ਼ੀਨਾਂ ਨੇ ਜਿਹੜੀਆਂ ਕਿ ਖੜੇ ਪੈਰੀ ਇੱਕ ਵਰਲਡ ਦਾ ਸਭ ਤੋਂ ਟੌਪ ਦੀ ਕੁਆਲਿਟੀ ਦਾ ਕਰਾਊਨ ਉੱਤੇ ਬਣਦਾ, ਜ਼ਰਕੋਨੀਆ ਕਰਾਊਨ ਬਣਦੇ। ਸੋ ਮੇਰੇ ਕੋਲ ਬੜੇ ਮਰੀਜ਼ ਪੁੱਛਦੇ, ਕਹਿੰਦੇ ਡਾਕਟਰ ਸਾਹਿਬ ਤੁਹਾਡੇ ਕੋਲੇ ਮਹਿੰਗਾ ਹੈ ਕੰਮ। ਮੈਂ ਹੱਥ ਬੰਨ੍ਹ ਕੇ ਬੇਨਤੀ ਹਮੇਸ਼ਾ ਉਹਨਾਂ ਨੂੰ ਇਹ ਕਰਨਾ ਜੀ, ਵੇਖੋ, ਮੈਂ ਕੁਆਲਿਟੀ ਤੋਂ ਥੱਲੇ ਨਹੀਂ ਆ ਸਕਦਾ। ਜੇ ਮੈਂ ਕੰਮ ਕਰੂੰਗਾ ਤਾਂ ਨੰਬਰ 1 ਦਾ ਕੰਮ ਕਰੂੰਗਾ, ਨਹੀਂ ਮੈਂ ਨਾ ਕਰ ਦੂੰਗਾ ਕਿ ਜੀ ਮੇਰੇ ਕੋਲੇ ਦੋ ਨੰਬਰ ਤੇ ਐਵਰੇਜ ਜਾਂ ਐਵਰੇਜ ਇੰਪਲਾਂਟ ਮੈਂ ਨਹੀਂ ਕਰ ਸਕਦਾ, ਕਿਉਂਕਿ ਸਿਹਤ, ਆਪਣਾ ਸਰੀਰ ਸਭ ਤੋਂ ਜ਼ਰੂਰੀ ਹੈ ਔਰ ਉਹਦੇ ਨਾਲ ਜਿਹੜਾ ਹੈ ਨਾ ਖਿਲਵਾੜ ਕਰਨਾ, ਕੁਆਲਿਟੀ ਜਦੋਂ ਡਿੱਗਦੀ ਹੈ, ਫਿਰ ਉਹ ਆਪਾਂ ਰਿਸਕ ਜ਼ਰੂਰ ਲੈਂਦੇ ਆ। ਸੋ ਕੁਆਲਿਟੀ ਤੇ ਕੰਪਰੋਮਾਈਜ਼ ਨਾ ਕਰੋ। ਕੋਈ ਗੱਲ ਨਹੀਂ, ਥੋੜਾ ਜਿਹਾ ਸਮਾਂ ਵਰਕ ਹੈ। ਵੇਖੋ, ਗੱਲ ਇਹ ਆ ਵੀ ਜੇ ਤੁਸੀਂ ਸਾਰੇ ਮਰੀਜ਼ਾਂ ਨੇ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ ਰਲ ਮਿਲ ਕੇ, ਮੈਂ ਤੁਹਾਨੂੰ ਮੈਂ ਆਪਦੀ ਐਗਜ਼ਾਮਪਲ ਦੇ ਰਿਹਾ ਕਿ ਕੁਝ ਮਰੀਜ਼ ਐਸੇ ਆਏ, ਕਹਿੰਦੇ ਡਾਕਟਰ ਸਾਹਿਬ, ਅਸੀਂ ਤਾਂ ਤੁਰੇ ਜਾਂਦੇ ਤੁਹਾਡੇ ਕੋਲੇ ਆ ਗਏ, ਤੁਹਾਡਾ ਨਾਮ ਸੁਣਿਆ। ਕੋਈ ਜਲੰਧਰ ਤੋਂ ਸੀ, ਇੱਕ ਸਾਡੇ ਕੋਲੇ ਲੁਧਿਆਣੇ ਤੋਂ ਆਏ ਤੇ ਕਹਿੰਦੇ ਜੀ ਪਰ ਅਸੀਂ ਤਾਂ ਇੰਨੇ ਪੈਸੇ ਨਹੀਂ ਲਿਆਂਦੇ। ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਜੀ ਵੇਖੋ, ਤੁਸੀਂ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ ਤੇ ਕੀ ਮੇਰਾ ਫਰਜ਼ ਨਹੀਂ ਆ ਮੈਂ ਤੁਹਾਡੇ ਤੇ ਵਿਸ਼ਵਾਸ ਕਰਾਂ? ਸੋ ਐਸੇ ਮਰੀਜ਼ ਵੀ ਆਏ ਜਿਨ੍ਹਾਂ ਨੇ ਮਤਲਬ ਆਪਣਾ ਕੰਮ ਕਰਾ ਕੇ ਜਹਾਜ਼ ਫੜਿਆ, ਵਾਪਸ ਚਲੇ ਗਏ ਔਰ ਅੱਜ ਵੀ ਉਹ ਮਰੀਜ਼ ਮੇਰੇ ਨਾਲ ਰਾਬਤਾ ਮਾਰ ਕੇ ਇਹੀ ਗੱਲ ਕਰਦੇ ਆ, ਕਹਿੰਦੇ ਜੀ ਡਾਕਟਰ ਸਾਹਿਬ, ਤੁਸੀਂ ਇੱਕ ਵਾਰੀ ਨਹੀਂ ਸਵਾਲ ਪੁੱਛਿਆ ਵੀ ਇੰਨੇ ਪੈਸੇ ਆ ਵੀ ਦੱਸੋ। ਕਹਿੰਦਾ, ਮੈਂ ਕਿਹਾ ਜੀ ਵੇਖੋ, ਗੱਲ ਇਹ ਹੈ, ਇੱਕ ਭਰੋਸੇ ਤੇ ਸਭ ਕੁਝ ਚੱਲਦਾ। ਇਹ ਸਭ ਤੋਂ ਵੱਡੀ ਗੱਲ ਹੈ, ਇੱਕ ਰਿਸ਼ਤਾ ਦੇ ਰਿਸ਼ਤੇ ਦੇ ਵਿੱਚ ਭਰੋਸਾ, ਇਹ ਮੈਟਰ ਕਰਦੀਆਂ ਨੇ ਚੀਜ਼ਾਂ ਨੇ। ਸੋ ਵਿਸ਼ਵਾਸ ਹੈ, ਵਿਸ਼ਵਾਸ ਤੇ ਚਲੀ ਜਾਂਦਾ ਹੈਗਾ। ਸੋ ਮੇਰੇ ਵੱਲੋਂ ਤੁਹਾਡੇ ਸਾਰਿਆਂ ਦੀ ਮੈਂ ਇੱਕ ਤਰ੍ਹਾਂ ਦਾ ਸੇਵਾ 'ਚ ਹਾਜ਼ਰ ਹੈਗਾ ਔਰ ਉਸੇ ਵਾਸਤੇ ਜਿਹੜਾ ਹੈਗਾ ਮੈਂ ਸਾਰੇ ਮਰੀਜ਼ਾਂ ਨੂੰ ਕਹਿਣਾ ਕਿ ਤੁਸੀਂ ਇੱਕ ਮਨ 'ਚ, ਤੁਹਾਨੂੰ ਬਹੁਤ ਲੋਕੀ ਗੁੰਮਰਾਹ ਕਰਨਗੇ, ਤੁਹਾਨੂੰ ਕਹਿਣਗੇ ਜੀ ਨਹੀਂ, ਇਹ ਨਹੀਂ ਹੋ ਸਕਦਾ, ਇਹ ਧੋਖਾ ਹੈ, ਫਲਾਨਾ ਇਹ ਹੈ, ਉਹ ਹੈ। ਉਹ ਚੀਜ਼ਾਂ ਨੂੰ ਛੱਡ ਕੇ ਤੁਸੀਂ ਮਤਲਬ ਜਦੋਂ ਰਣਬਾਜ ਹਸਪੀਟਲ ਆਉਣਗੇ ਤੁਸੀਂ ਇੱਕ ਵਾਰੀ, ਮੈਂ ਤਾਂ ਕਹਿਣਾ ਵੀ ਬੇਨਤੀ ਕਰਦਾ, ਤੁਸੀਂ ਆਓ, ਆ ਕੇ ਦੇਖੋ, ਠੀਕ ਆ ਨਾ? ਹੁਣ ਮਰੀਜ਼ ਕਈ ਐਸੇ ਆਏ, ਕਹਿੰਦੇ ਡਾਕਟਰ ਸਾਹਿਬ, ਕਹਿੰਦੇ ਤੁਸੀਂ ਤਾਂ, ਕਹਿੰਦੇ ਮੈਨੂੰ ਤਾਂ ਡਰ ਬਹੁਤ ਲੱਗਦਾ, ਮੈਨੂੰ ਤਾਂ ਕਿਸੇ ਮਰੀਜ਼ ਨੇ ਨਾ ਜੀ ਐਂ ਡਰਾਤਾ। ਉਹ ਡਰ ਜਿਹੜਾ ਹੈਗਾ ਵੀ ਜਦੋਂ ਮੈਂ ਕਿਹਾ ਚਲੋ ਇੱਕ ਇੰਪਲਾਂਟ ਲਵਾ ਲਓ। ਹੁਣ ਮਰੀਜ਼ ਦੇ ਜਦੋਂ 1 ਮਿੰਟ ਦੇ ਵਿੱਚ 60 ਸਕਿੰਟਾਂ 'ਚ ਇੱਕ ਇੰਪਲਾਂਟ ਲੱਗਿਆ, ਉਹ ਕਹਿੰਦਾ ਕਮਾਲ ਹੋ ਗਈ ਜੀ, ਕਹਿੰਦਾ ਲੱਗੋ ਲੱਗਦੇ ਹੱਥ ਜੀ ਨਿਬੇੜੋ ਕੰਮ, ਸਾਰਾ ਹੀ ਨਿਬੇੜ ਦਿਓ। ਸੋ ਉਹ ਇੱਕ ਜਿਹਨੂੰ ਕਹ ਲਓ ਨਾ ਡਿਵੈਲਪਮੈਂਟ ਹੁੰਦੀ ਹੈ, ਇੱਕ ਭਰੋਸੇ ਦੀ ਡਿਵੈਲਪਮੈਂਟ ਹੁੰਦੀ ਹੈ, ਫੇਥ ਹੈ, ਵਿਸ਼ਵਾਸ ਹੈ। ਸੋ ਜਦੋਂ ਵਿਸ਼ਵਾਸ ਬਣ ਜਾਂਦਾ, ਫਿਰ ਅੱਗੇ ਦੀ ਅੱਗੇ ਚੱਲ ਪੈਂਦਾ ਕੰਮ।
ਬਿਲਕੁਲ। ਤੇ ਸਰ, ਤੁਹਾਡੇ ਕੋਲ ਜਿਵੇਂ NRIs treatment ਕਰਵਾਉਣ ਆਉਂਦੇ ਨੇ ਤੇ ਉਹਨਾਂ ਨੂੰ ਕਿੰਨੇ ਦਿਨ ਲੈ ਕੇ ਆਉਣੇ ਚਾਹੀਦੇ ਨੇ? ਲਾਈਕ ਕੁਝ ਘੰਟਿਆਂ ਦੇ ਵਿੱਚ ਤਾਂ ਤੁਸੀਂ ਹਨਾ ਪੂਰਾ ਜਿਹੜੇ ਇੰਪਲਾਂਟਸ ਉਹ ਕਰ ਦਿੰਦੇ ਹੋ, ਤੇ ਨਾਪ ਵਗੈਰਾ ਲੈਣਾ, ਕਰਾਊਨ ਬਣਾਉਣੇ, ਕਿੰਨਾ ਕੁ ਟਾਈਮ ਲੈ ਕੇ ਆਉਣ ਉਹ?
ਦੇਖੋ, 1 ਮਿੰਟ ਦੇ ਵਿੱਚ ਮਤਲਬ ਕਹਿ ਲਓ ਵੀ 2 ਮਿੰਟ ਆਪਾਂ ਇੰਜੈਕਸ਼ਨ ਨੂੰ ਅਸਰ ਹੁੰਦੇ ਨੂੰ ਲਾ ਲੇ, 60 ਸਕਿੰਟ ਦੇ ਵਿੱਚ ਇੰਪਲਾਂਟ ਲੱਗ ਗਿਆ 3 ਮਿੰਟ, ਠੀਕ ਹੈ, 4 ਮਿੰਟ ਲੱਗਦੇ ਆ ਸਾਰਾ ਸਕੈਨ ਕਰਨ ਨੂੰ। ਸਕੈਨ ਜਿਹੜੀ ਮਸ਼ੀਨ 70 ਲੱਖ ਦੀ ਹੈ, ਉਹ ਆਪਣੀ ਫੋਟੋਗ੍ਰਾਫਸ ਖਿੱਚਦੀ ਹੈ, ਇਮੇਜਸ ਟ੍ਰਾਂਸਫਰ ਕਰਦੀ ਹੈ। ਠੀਕ ਹੈ, ਸੋ 4 ਹੋ ਗਏ, 4 ਤੇ 3 7। ਤੇ ਉਦੋਂ ਮੁੜ ਕੇ 32 ਮਿੰਟ ਲੱਗਦੇ ਆ ਉਸ ਕਰਾਊਨ ਨੂੰ ਤਿਆਰ ਕਰਨ ਨੂੰ। 40 ਮਿੰਟਾਂ ਤੋਂ ਘੱਟ ਦੇ ਵਿੱਚ ਇੱਕ ਇੰਪਲਾਂਟ ਤੇ ਉੱਤੇ ਕਰਾਊਨ ਬਣ ਕੇ ਤਿਆਰ ਹੋ ਜਾਂਦਾ।
ਓਕੇ, ਕੀ ਬਾਤ ਹੈ।
ਸੋ ਜੇ ਆਪਾਂ ਗਿਣਤੀ ਕਰਦੇ ਹਾਂ, ਹੁਣ ਜਿਹੜਾ ਰਹਿ ਗਿਆ ਉੱਪਰ ਤੇ ਥੱਲੇ ਵਾਲੇ ਜਿਹੜੇ ਇੰਪਲਾਂਟਸ ਕਰਨੇ ਆ, ਜਵਾੜਾ ਲਾਉਣਾ ਹੈ, ਉੱਤੇ ਦੰਦ ਥੱਲੇ ਵਾਲੇ ਦੰਦ ਫਿਕਸ ਕਰਨੇ ਆ, ਉਹਨਾਂ ਵਾਸਤੇ ਮੈਂ ਮਰੀਜ਼ਾਂ ਨੂੰ ਕਹਿੰਦਾ ਵੀ 2 ਦਿਨ ਆਪਦੇ ਲੈ ਕੇ ਆਓ, ਤੁਹਾਨੂੰ 2 ਦਿਨਾਂ ਦੇ ਵਿੱਚ ਲਾ ਕੇ ਤੁਹਾਨੂੰ ਵਿਹਲੇ ਕਰ ਦਿਆਂਗੇ। ਔਰ ਤੀਸਰੇ ਦਿਨ ਤੁਸੀਂ ਆਪਣਾ ਜਿਹੜਾ ਹੈਗਾ ਜੋ ਤੁਹਾਨੂੰ ਇੰਸਟਰਕਸ਼ਨਸ, ਦੁਨੀਆ ਜਹਾਨ ਦੀ ਚੀਜ਼ ਖਾਓ। ਸਿਰਫ ਬੇਨਤੀ ਹੈ ਵੀ ਆਪਾਂ ਕੋਈ 3 ਮਹੀਨੇ ਵਾਸਤੇ ਸਖਤ ਚੀਜ਼ ਨਹੀਂ ਖਾਣੀ, ਜਿਵੇਂ ਦਾਣੇ ਚੱਬਣੇ ਆ, ਕੁਝ ਵੀ ਹੈਗਾ। ਸੋ ਡਾਈਟ ਜਿਹੜੀ ਤੁਹਾਨੂੰ ਅਸੀਂ ਦੇਵਾਂਗੇ, ਤੁਸੀਂ ਉਹਨੂੰ ਫੋਲੋ ਕਰਨਾ 3 ਮਹੀਨੇ ਵਾਸਤੇ। 3 ਮਹੀਨੇ ਵਾਸਤੇ ਮੇਰੇ ਵੱਲੋਂ ਚਾਹੇ ਗੰਨੇ ਚੂਪੋ, ਚਾਹੇ ਭੱਠੀ ਦੇ ਕੋਲੇ ਬਹਿ ਜਾਓ, ਦਾਣੇ ਚੱਬੋ, ਮੇਰੀ ਗਾਰੰਟੀ ਹੈ ਸਾਰੀ ਉਮਰ ਦੀ ਲਾਈਫ ਟਾਈਮ ਵਾਰੰਟੀ ਦਾ ਕੰਮ ਮੈਂ ਕਰਕੇ ਦੇ ਰਿਹਾ ਔਰ ਲਿਖ ਕੇ ਦੇਵਾਂਗਾ। ਐ ਨਹੀਂ ਹੈਗਾ ਵੀ ਕੋਈ ਆਪਾਂ ਕੱਲ ਨੂੰ 10 ਸਾਲਾਂ ਬਾਅਦ ਵੀ ਮੇਰੇ ਕੋਲੇ ਕਈ ਐਸੇ ਪੇਸ਼ੈਂਟ ਆਉਂਦੇ ਨੇ ਵੀ ਜਾਟ ਸਾਹਿਬ, ਜੇ ਮੈਨੂੰ ਆਹ ਚੀਜ਼ ਦੀ ਤਕਲੀਫ ਹੋਈ ਤਾਂ ਫਿਰ ਕਿਵੇਂ ਕਰੋ? ਤੁਸੀਂ 10 ਛੱਡੋ, 20 ਸਾਲਾਂ ਬਾਅਦ ਵੀ ਅਸੀਂ ਤੁਹਾਨੂੰ ਉਸੇ ਖਿੜੇ ਮੱਥੇ ਤੁਹਾਡੀ ਸੇਵਾ 'ਚ ਹਾਜ਼ਰ ਹੋਵਾਂਗੇ।
ਬਹੁਤ ਵਧੀਆ ਸਰ। ਤੁਸੀਂ ਜਿਵੇਂ ਇੰਨੇ ਕਾਮ ਰਹਿੰਦੇ ਹੋ ਤੇ ਇੰਨੇ ਤੁਸੀਂ ਸੋਹਣੀਆਂ ਗੱਲਾਂ ਕਰਦੇ ਹੋ, ਇਹਦੇ ਪਿੱਛੇ ਦਾ ਕੀ ਰੀਜ਼ਨ ਹੈ?
ਦੇਖੋ, ਗੱਲ ਇਹ ਹੈ ਵੀ ਇਹ ਮੈਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਸੀ, ਮਹਾਰਾਜ ਦੀ ਬਾਣੀ ਕਹਿੰਦੇ ਜਿਸ ਤਨ ਬਾਣੀ ਵਿਸਰ ਜਾਏ। ਇਹ ਬਾਣੀ ਦਾ, ਅਕਾਲ ਪੁਰਖ ਦਾ ਨਾਮ ਲੈਣਾ, ਸਾਡੇ ਗੁਰੂਆਂ ਨੇ ਸਿਖਾਇਆ ਹੀ ਸਾਨੂੰ ਇੱਕੋ ਚੀਜ਼ ਹੈ ਕਿ ਕਹਿੰਦੇ ਆਪਦਾ ਪਾਠ ਪੂਜਾ ਸਭ ਤੋਂ ਉੱਤਮ ਹੈ, ਸਭ ਤੋਂ ਨੰਬਰ 1 ਚੀਜ਼ ਆ। ਮਰੀਜ਼ ਨੂੰ ਜਦੋਂ ਮੈਂ ਟ੍ਰੀਟਮੈਂਟ ਸ਼ੁਰੂ ਕਰਦਾ, ਉਹ ਸੱਚੇ ਪਾਤਸ਼ਾਹ ਦਾ ਨਾਮ ਲਈਦਾ, ਨਾਮ ਲੈ ਕੇ ਅਸੀਂ ਜਿਹੜਾ ਹੈਗਾ ਸ਼ੁਰੂਆਤ ਕਰਦੇ ਹਾਂ ਔਰ ਮਾਲਕ ਮੈਨੂੰ ਐ ਮਹਿਸੂਸ ਹੁੰਦਾ ਕਿ ਸੱਚੇ ਪਾਤਸ਼ਾਹ ਜਿਵੇਂ ਥੱਲੇ ਉਤਰ ਕੇ ਮੇਰੇ ਹੱਥਾਂ ਦੇ ਵਿੱਚ ਜਿਹੜੀ ਹੈ ਨਾ ਉਹ ਤਾਕਤ ਉਹਨਾਂ ਦੀ ਬਖਸ਼ੀ ਹੋਈ ਹੈ। ਸੋ ਆਪਣੇ ਆਪ ਕਾਮ ਬੰਦਾ ਹੋ ਜਾਂਦਾ, ਸ਼ਾਂਤ ਹੋ ਜਾਂਦਾ।
ਬਿਲਕੁਲ ਸਰ, ਕਾਲ ਲੈਣੇ, ਕਾਲ ਆ ਚੁੱਕੀ ਹੈ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਕਹਿਣਾ, ਕੀ ਪੁੱਛਣਾ ਚਾਹੁੰਦੇ ਹੋ ਜੀ ਤੁਸੀਂ?
ਜੀ, ਮੇਰਾ ਨਾਮ ਗੁਰਜੀਤ ਹੈ ਤੇ ਮੈਂ ਪੁੱਛਣਾ ਇਹ ਚਾਹ ਰਿਹਾ ਜੀ ਡਾਕਟਰ ਸਾਹਿਬ, ਜੇ ਮਤਲਬ ਮੈਂ ਤੇ ਕੈਨੇਡਾ ਰਹਿੰਦਾ ਹੈ, ਜੇ ਮੈਂ ਕਿਤੇ ਮਤਲਬ ਇੰਡੀਆ ਵਾਲੇ ਪਾਸੇ ਆਵਾਂ ਤੇ ਤੁਹਾਡੇ ਨਾਲ ਕਿਵੇਂ ਮੁਲਾਕਾਤ ਹੋ ਸਕਦੀ ਹੈ ਜਾਂ ਆਉਣ ਦਾ ਕੋਈ ਜ਼ਰੀਆ ਤੁਸੀਂ ਦੱਸ ਸਕਦੇ ਹੋ ਵੀ ਇੱਕ ਮੀਟਿੰਗ ਹੋ ਜਾਵੇ ਤੇ ਵੀ ਪਤਾ ਲੱਗੇ ਕਿ ਕਿਵੇਂ ਅੱਗੇ ਪ੍ਰੋਸੈਸ ਹੈ? ਔਰ ਜੇ ਉੱਥੇ ਦੰਦਾਂ ਦਾ ਇਲਾਜ ਕਰਾਉਣਾ ਹੈ ਤੇ ਆਪਾਂ ਨੂੰ ਕੋਈ ਇੰਸ਼ੋਰੈਂਸ ਦੀ ਲੋੜ ਪੈਂਦੀ ਹੈ ਜਾਂ ਫਿਰ ਮਤਲਬ ਕਿੰਨਾ ਕੁ ਐਕਸਪੈਂਸਿਸ ਨੇ, ਥੋੜਾ ਜਿਹਾ ਆਈਡੀਆ ਦੇ ਸਕਦੇ ਹੋ?
ਦੇਖੋ, ਬੇਨਤੀ ਇਹ ਹੈ ਜੀ ਵੀ ਮਤਲਬ ਤੁਸੀਂ ਬਹੁਤ ਵਧੀਆ ਸਵਾਲ ਹੈ, ਬੜਾ ਐਲੈਬੋਰੇਟ ਹੈਗੀ ਹੈ ਚੀਜ਼ ਜਿਹੜੀ ਮੋਸਟ ਇੰਪੋਰਟੈਂਟ ਚੀਜ਼, ਤੁਸੀਂ ਇੰਡੀਆ ਜਦੋਂ ਆਉਂਦੇ ਹੋ ਤੇ ਰਣਬਾਜ ਹਸਪੀਟਲ ਤੁਸੀਂ ਆ ਜਾਓ ਤੇ ਉੱਥੇ ਤੁਹਾਡਾ ਰਹਿਣ ਦਾ ਇੰਤਜ਼ਾਮ ਵੀ ਆ, ਖਾਣ ਪੀਣ ਦਾ ਇੰਤਜ਼ਾਮ, ਸਾਡੇ ਕੋਲੇ ਰਹੋ, ਆਪਣਾ ਕੰਮ ਕਰਾਓ। ਹੁਣ ਡਿਪੈਂਡ ਕੀ ਕਰਦਾ ਕਿ ਆਪਾਂ ਫੋਨ ਤੇ ਗੱਲ ਕਰ ਰਹੇ ਹਾਂ, ਮੈਨੂੰ ਇਹ ਨਹੀਂ ਪਤਾ ਵੀ ਤੁਹਾਡੀ ਰਿਕੁਆਇਰਮੈਂਟ ਕੀ ਹੈ, ਤੁਹਾਡੀ ਬੋਨ ਦਾ ਸਟੇਟਸ ਕੀ ਹੈ। ਜੇ ਮੈਨੂੰ ਤੁਸੀਂ WhatsApp ਤੇ, ਮੇਰਾ WhatsApp number ਥੱਲੇ ਆ ਰਿਹਾ, ਮੈਂ ਰਿਪੀਟ ਵੀ ਕਰ ਦਿੰਦਾ, 9779000552, 9779000552, ਇਹ ਮੇਰਾ WhatsApp number ਹੈ। ਤੁਸੀਂ ਇਸ ਨੰਬਰ ਦੇ ਉੱਤੇ ਆਪਣੇ ਮੈਨੂੰ ਜੇ ਐਕਸ-ਰੇ ਇੱਥੋਂ ਕਿਤੋਂ ਕਰਾ ਕੇ ਕੈਨੇਡਾ ਦੇ ਵਿੱਚੋਂ ਭੇਜ ਸਕਦੇ ਹੋ, ਤਾਂ ਤੁਸੀਂ ਆ ਐਕਸ-ਰੇ ਮੈਨੂੰ ਭੇਜੋ ਔਰ ਮੈਂ ਤੁਹਾਨੂੰ ਐਗਜ਼ੈਕਟ ਅਮਾਉਂਟ, ਕਿੰਨਾ ਅਮਾਉਂਟ ਹੋਊਗਾ ਔਰ ਕਿੰਨੇ ਘੰਟਿਆਂ ਦੇ ਵਿੱਚ ਉਹ ਮੈਂ ਤੁਹਾਡਾ ਕੰਪਲੀਟ ਕਰ ਸਕੂੰਗਾ, ਉਹ ਜਿਹੜੀ ਚੀਜ਼ ਹੈਗੀ ਆ ਮੈਂ ਤੁਹਾਨੂੰ ਦੱਸ ਸਕਦਾ ਹੈਗਾ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਪ੍ਰੋਗਰਾਮ ਦੇ ਵਿੱਚ ਕਾਲ ਕੀਤੀ। ਤੇ ਇਹਦੇ ਨਾਲ ਹੀ ਹੋਰ ਵੀ ਜਿੰਨੇ ਦਰਸ਼ਕ ਦੇਖ ਰਹੇ ਨੇ, ਜੇਕਰ ਉਹਨਾਂ ਦਾ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੈ ਤਾਂ ਜ਼ਰੂਰ ਕਾਲ ਕਰ ਸਕਦੇ ਨੇ। ਲਾਈਵ ਪ੍ਰੋਗਰਾਮ 'ਚ ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਆ ਰਿਹਾ, ਜਿੱਥੇ ਲਿਖਿਆ ਲਾਈਵ ਕਾਲ 6473667777। ਤੇ ਸਰ, ਇਹਦੇ ਨਾਲ ਹੀ ਤੁਹਾਡੇ ਕੋਲ ਕਿਹੜੀ ਕੰਟਰੀਜ਼ ਤੋਂ ਜਿਹੜੇ ਪੇਸ਼ੈਂਟ ਮੋਸਟਲੀ ਆਉਂਦੇ ਨੇ?
ਦੇਖੋ ਜੀ, ਹਮਦਰਦ ਮੀਡੀਆ ਗਰੁੱਪ ਨੇ ਨਾਮ ਹੀ ਇੰਨਾ ਚਮਕਾਤਾ ਦੁਨੀਆ ਭਰ ਦੇ ਵਿੱਚ ਕਿ ਇੰਨੇ ਮੈਨੂੰ ਆਪ ਨੂੰ ਗਿਣਤੀ ਮੁੱਕ ਗਈ ਆ ਵੀ ਕੰਟਰੀਜ਼ ਕਿੰਨੇ ਕਿੰਨਿਆਂ ਦੇ ਵਿੱਚ ਪਹੁੰਚ ਚੁੱਕੇ ਹੈਗੇ ਆ। ਤੁਸੀਂ ਬਲੀਵ ਨਹੀਂ ਕਰੋਗੇ, ਫਿਲੀਪੀਨਜ਼, ਜਰਮਨੀ, ਇਟਲੀ, ਮਤਲਬ ਅਨਐਂਡਿੰਗ ਲਾਈਨ ਹੈ ਕੰਟਰੀਜ਼ ਦੀ ਜਿੱਥੋਂ ਮਰੀਜ਼ ਆ ਕੇ ਆਪਣੇ ਕੰਮ ਕਰਵਾ ਕੇ ਗਏ ਨੇ। ਔਰ ਉਹ ਹੁਣ ਜਿਵੇਂ ਨਾ ਇੱਕ ਤਾਰ ਛਿੜ ਗਈ, ਉਹ ਅੱਗੇ ਦੀ ਅੱਗੇ ਜਿਹੜਾ ਹੈਗਾ ਉਹ ਮਰੀਜ਼ ਜਾ ਕੇ, ਜੇ ਮੈਂ ਵੇਖੋ, ਇਮਾਨਦਾਰੀ ਧੋਖਾ ਨਾ ਦੇਵੇ ਕਿਸੇ ਨੂੰ, ਜੋ ਕਰਨਾ ਦੱਸੇ, ਮੂੰਹ ਤੇ ਦੱਸੇ। ਉਹ ਕਹਿੰਦੇ ਉਸ ਟਾਈਮ ਦੇ ਉੱਤੇ ਮਰੀਜ਼ ਨੂੰ ਥੋੜਾ ਕੌੜਾ ਲੱਗ ਸਕਦਾ, ਪਰ ਦੂਰ ਅੰਦੇਸ਼ੀ ਨਾਲ ਜਦੋਂ ਤੁਸੀਂ ਦੇਖਦੇ ਹੋ, ਇਮਾਨਦਾਰੀ ਤੋਂ ਉੱਤੇ ਕੋਈ ਚੀਜ਼ ਨਹੀਂ। ਮੈਂ ਹਮੇਸ਼ਾ ਮਰੀਜ਼ ਨੂੰ ਕਹਿੰਦਾ ਕਿ ਜੋ ਮੈਨੂੰ ਪੁੱਛਾ, ਮੈਂ ਤੁਹਾਨੂੰ ਸਵਾਲ ਦਾ ਜਵਾਬ ਦੇਵਾਂਗਾ। ਜੇ ਮੈਂ ਕਰ ਸਕਦਾ ਤਾਂ ਮੈਂ ਜ਼ਰੂਰ ਕਰੂੰਗਾ। ਵੈਸੇ ਅੱਜ ਤੱਕ ਸੱਚੇ ਪਾਤਸ਼ਾਹ ਨੇ ਇੰਨੀ ਕੁ ਬਖਸ਼ਿਸ਼ ਦਿੱਤੀ ਹੈ, ਕੋਈ ਮਰੀਜ਼ ਮਤਲਬ ਬਿਨਾਂ ਕਰਵਾਏ, ਮਤਲਬ ਇਹ ਨਹੀਂ ਹੋਇਆ, ਚਾਂਸ ਹੋਇਆ ਕਿ ਜੀ ਮੈਂ ਤੁਹਾਡੇ ਇੱਥੇ ਦੰਦ ਨਹੀਂ ਲਾ ਸਕਦਾ। ਸੋ ਹੋਇਆ ਕੀ ਹੈਗਾ ਕਿ ਕੁਆਲਿਟੀ ਦੇ ਵਿੱਚ ਮੈਟਰ ਕਰਦੀ ਹੈਗੀ ਆ ਔਰ ਇਹ ਕੰਟਰੀਜ਼ ਦੇ ਵਿੱਚੋਂ ਜਦੋਂ ਲੋਕ ਆਉਂਦੇ, ਇਮਾਨਦਾਰੀ ਕਰਕੇ ਹੀ ਆਉਂਦੇ ਆ ਵੀ ਚਲੋ ਕਹਿੰਦੇ ਡਾਕਟਰ ਸਾਹਿਬ ਨੇ ਇੱਕ ਜ਼ੁਬਾਨ ਜਿਹੜਾ ਹੈਗਾ ਨਾ, ਵਰਡ ਆਫ ਮਾਊਥ ਤਾਂ ਹੈਗਾ ਕਿ ਜੋ ਮਰੀਜ਼ ਨੇ ਕੀਤਾ, ਪਰ ਜੋ ਮੇਰੀ ਜ਼ੁਬਾਨ ਤੁਹਾਨੂੰ ਦੇਣੀ ਹੈ, ਉਹ ਮੈਂ ਆਪਣੇ ਵੱਲੋਂ ਜਿਹੜਾ ਹੈਗਾ ਉਹ ਮਰੀਜ਼ ਦਾ ਇੱਕ ਤਰ੍ਹਾਂ ਦਾ ਕਹਿੰਦੇ ਮਰੀਜ਼ ਨੂੰ ਠੱਲ ਪੈ ਜਾਂਦੀ ਆ। ਉਹ ਮਰੀਜ਼ ਕਹਿੰਦਾ ਵੀ ਨਹੀਂ, ਕਹਿੰਦਾ ਮੈਂ ਇੱਥੇ ਹੀ ਡਾਕਟਰ ਸਾਹਿਬ ਕੋਲੇ ਜਾਣਾ।
ਜੀ, ਤੇ ਸਰ, ਕਾਫੀ ਲੋਕਾਂ ਦੇ ਕੁਐਸਚਨਸ ਇਹ ਵੀ ਆਉਂਦੇ ਹੁੰਦੇ ਨੇ ਕਮੈਂਟਸ ਦੇ ਵਿੱਚ ਕਿ ਦੰਦ ਭੂਰਨ ਲੱਗ ਜਾਂਦੇ ਨੇ ਉਹਨਾਂ ਦੇ ਕਈ ਵਾਰੀ, ਤੇ ਉਸ ਤੋਂ ਬਾਅਦ ਜਿਵੇਂ ਕੈਪਿੰਗ ਕਰ ਦਿੱਤੀ ਜਾਂਦੀ ਹੈ ਤੇ ਉਹ ਵੀ ਜ਼ਿਆਦਾ ਟਾਈਮ ਨਹੀਂ ਟਿਕਦੀ ਹੈਗੀ, ਤਾਂ ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣੀ ਚਾਹੋਗੇ?
ਇਹ ਵੈਸੇ ਅੱਜ ਤਾਂ ਮੈਨੂੰ ਲੱਗਦਾ ਵੀ ਇਹ ਅੱਧੀ ਡੈਂਟਿਸਟਰੀ ਤਾਂ ਹੁਣ ਗੁਰਜੀਤ ਹੀ ਕਰੀ ਬੈਠੇ, ਜਿਹੜੇ ਇੰਨੇ ਸੋਹਣੇ ਸਵਾਲ ਪੁੱਛੀ ਜਾਂਦੇ ਆ। ਇਹ ਮੇਰੇ ਧਿਆਨ 'ਚ ਆਉਣਾ ਨਹੀਂ ਸੀ, ਪਰ ਇਹ ਬਹੁਤ ਵਧੀਆ ਸਵਾਲ ਹੈਗਾ। ਰੀਜ਼ਨ ਕੀ, ਮੇਰੇ ਕੋਲੇ ਬਹੁਤ ਮਰੀਜ਼ ਨੇ ਜਿਹੜੇ ਕਹਿੰਦੇ ਜੀ ਵੀ ਡਾਕਟਰ ਸਾਹਿਬ, ਅਸੀਂ ਵਾਪਸ ਗਏ ਤੇ ਉੱਥੋਂ ਨਾ ਮਤਲਬ ਇੱਥੇ ਮਤਲਬ ਕਿਤੋਂ ਕਰਾਇਆ, ਨਾਮ ਕੀ ਲੈਣਾ ਹੈਗਾ, ਜਿੱਥੋਂ ਵੀ ਕਿਸੇ ਨੇ ਕੋਈ ਕੰਮ ਕਰਾਇਆ, ਉਹ ਤੋਂ ਜਿਵੇਂ ਕਹ ਲਓ ਨਾ ਤਿੜਕਣ ਲੱਗ ਜਾਂਦੇ ਆ। ਉਹ ਤਿੜਕਣਾ ਕੀ ਹੁੰਦਾ ਕਿ ਆਪਾਂ ਥੱਲੇ ਜਿਹੜਾ ਬ੍ਰਿਜ ਹੁੰਦਾ ਨਾ, ਬ੍ਰਿਜ ਦੇ ਜਿਹੜਾ ਬੇਸ ਹੈ ਉਹ ਮੈਟਲ ਹੁੰਦਾ, ਉਹਦੇ ਉੱਤੇ ਸਰੈਮਿਕ ਹੁੰਦਾ।
ਜੇ ਤੁਹਾਡਾ ਕੁਆਲਿਟੀ ਆਫ ਸਿਰੈਮਿਕ ਨਹੀਂ ਚੰਗਾ ਤਾਂ ਫਿਰ ਉਹ ਦੰਦ ਤਿੜਕਣਗੇ ਤਿੜਕਣਗੇ। ਉਸ ਤੋਂ ਬਾਅਦ ਕੀ ਹੈ, ਉਹ ਅੱਗੇ ਦੀ ਅੱਗੇ ਜਦੋਂ ਇੱਕ ਜਿਵੇਂ ਨਾ ਸ਼ੀਸ਼ਾ ਹੁੰਦਾ, ਸ਼ੀਸ਼ੇ 'ਚ ਤਰੇੜ ਪੈ ਜਾਂਦੀ ਹੈ ਤਾਂ ਉਹ ਤਰੇੜ ਤੋਂ ਅੱਗੇ ਦੀ ਅੱਗੇ ਵੱਧਦਾ ਜਾਂਦਾ ਕੰਮ ਔਰ ਉੱਥੇ ਉਹ ਚੀਜ਼ ਦੰਦਾਂ ਦੇ ਨਾਲ ਹੋ ਜਾਂਦੀ ਹੈ। ਸੋ ਮੈਂ ਇਹ ਬੇਨਤੀ ਕਰਦਾ ਕਿ ਤੁਸੀਂ ਆਪਣੇ ਵੱਲੋਂ ਜ਼ਰਕੋਨੀਆ ਦੰਦ ਲਵਾਓ। ਅਸੀਂ ਬਹੁਤ ਸੁੱਖ ਰਿਹਾ ਤੇ ਤੁਹਾਨੂੰ ਖਬਰ ਦੇਵਾਂਗੇ ਵੀ ਜਿਹੜਾ 2 ਦਿਨਾਂ ਦਾ ਕੰਮ ਵੀ ਹੈ, ਉਹ ਹੋ ਸਕਦਾ ਅਸੀਂ ਇੱਕ ਦਿਨ ਦੇ ਵਿੱਚ ਸਾਰੇ ਮਰੀਜ਼ ਦਾ ਜਿਹੜਾ ਹੈਗਾ ਉੱਪਰ ਥੱਲੇ ਵਾਲੇ ਜਵਾੜੇ ਨਾਲ ਕਰਕੇ ਤਿਆਰ ਕਰ ਦਈਏ। ਠੀਕ ਆ ਜੀ। ਉਹ ਜਿਹੜੀ ਚੀਜ਼ ਹੈ ਕਿ ਇੰਪੋਰਟੈਂਟ ਸਭ ਤੋਂ ਹੈਗਾ ਕਿ ਕੁਆਲਿਟੀ ਦੇ ਨਾ ਕੰਪਰੋਮਾਈਜ਼ ਕਰੋ। ਜਿਹੜਾ ਇਹ ਇੰਪੋਰਟੈਂਸ ਹੀ ਇੱਕ ਐਸੀ ਚੀਜ਼ ਹੈਗੀ ਆ, ਜਿਸ ਤੋਂ ਮਰੀਜ਼ ਕੁਆਲਿਟੀ ਤੇ ਕੰਪਰੋਮਾਈਜ਼ ਕਰੂਗਾ, ਦੇਖੋ ਮਰੀਜ਼ ਨੇ ਆਪ ਦਾ ਕਸ਼ਟ ਜਿਹੜਾ ਭੋਗਣਾ ਅਲੱਗ ਹੈ, ਫਿਰ ਉਹ ਡਾਕਟਰ ਨੂੰ ਵੀ ਕਹਿਣਾ ਵੀ ਡਾਕਟਰ ਸਾਹਿਬ ਮੈਂ ਔਖਾ ਹੈਗਾ। ਦੇਖੋ ਜੇ ਮੈਨੂੰ ਚੂੰਡੀ ਵੱਢੂਗੀ ਤੇ ਅੱਗੇ ਤਾਂ ਦਰਦ ਹੋਊਗੀ, ਤਾਂ ਮੈਂ ਤਾਂ ਡਾਕਟਰ ਨੂੰ ਕਹੂੰਗਾ ਵੀ ਮੈਨੂੰ ਤਕਲੀਫ ਹੋ ਰਹੀ ਹੈ। ਸੋ ਕੁਆਲਿਟੀ ਨਾ ਕੰਪਰੋਮਾਈਜ਼ ਕਰਿਓ, ਵਧੀਆ ਚੀਜ਼ ਲਵਾਓ। ਕਹਿੰਦੇ ਨਾ ਸਸਤਾ ਰੋਵੇ ਬਾਰ-ਬਾਰ ਤੇ ਕਹਿੰਦਾ ਮਹਿੰਗਾ ਰੋਵੇ ਇੱਕ ਵਾਰ, ਇਹ ਉਹ ਕੰਮ ਹੈ। ਸੋ ਆਪਣੇ ਆਪ ਤੋਂ ਵਧੀਆ ਕੰਮ ਕਰਾਓ ਤਾਂ ਕਿ ਤੁਹਾਨੂੰ ਜ਼ਿੰਦਗੀ ਭਰ ਜਿਹੜੇ ਹੈਗਾ ਉਹ ਚੀਜ਼ਾਂ ਦੀ ਕੋਈ ਦਿੱਕਤ ਨਾ ਆਵੇ।
ਜੀ, ਤੇ ਸਰ ਐਕੋਮੋਡੇਸ਼ਨ ਦੀ ਜ਼ਰੂਰ ਗੱਲ ਕਰਨੀ ਚਾਹਾਂਗੇ। ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ, ਤੁਹਾਡੇ ਵੱਲੋਂ ਸਾਰੀਆਂ ਫੈਸਿਲਿਟੀਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਤਾਂ ਜੇਕਰ ਕੋਈ NRIs ਆਉਂਦੇ ਨੇ, ਉਹਨਾਂ ਨੂੰ ਏਅਰਪੋਰਟ ਤੋਂ ਲੈਣ ਆਉਣਾ ਜਾਂ ਕਿੱਥੇ ਰਹਿਣਗੇ, ਇਹਦੇ ਬਾਰੇ ਕੀ ਦੱਸਣਾ ਚਾਹੋਗੇ?
ਅਕੋਮੋਡੇਸ਼ਨ ਬੜਾ ਜਿਹੜੀ ਇੰਪੋਰਟੈਂਟ ਚੀਜ਼ ਆ ਜੀ ਕਿ ਅਕੋਮੋਡੇਸ਼ਨ ਮੈਨੂੰ ਬਹੁਤ ਮਰੀਜ਼ ਪੁੱਛਦੇ ਆ, ਡਾਕਟਰ ਸਾਹਿਬ ਕਿੰਨੇ ਪੈਸੇ ਲਓਗੇ? ਮੈਂ ਕਿਹਾ ਜੀ ਮੈਂ ਤਾਂ ਸਿਰਫ ਇਹ ਗੱਲ ਕਹਿਣਾ, ਸੱਚੇ ਪਾਤਸ਼ਾਹ ਨੇ ਬਹੁਤ ਕੁਝ ਦਿੱਤਾ, ਉਹ ਸਾਡੀ ਆਪਦੀ ਫੈਸਿਲਿਟੀ ਆ। ਤੁਹਾਡਾ ਜੀ ਆਇਆਂ ਨੂੰ, ਆਪਣੇ ਘਰੇ ਘਰ ਸਮਝ ਕੇ ਆਓ, ਉੱਥੇ ਰਹੋ, ਉਹਦੇ ਕੋਈ ਚਾਰਜਸ ਨਹੀਂ। ਬਾਕੀ ਮਹਾਰਾਜ ਦਾ ਲੰਗਰ ਹੈ, ਜੋ ਰੋਟੀ ਪਾਣੀ ਹੈਗਾ, ਕਿਸੇ ਪੇਸ਼ੈਂਟ ਤੋਂ ਮੈਂ ਕੋਈ ਉਹਦੇ ਵਾਸਤੇ ਵੀ ਚਾਰਜ ਨਹੀਂ ਕਰਦਾ। ਠੀਕ ਹੈ। ਰਹੀ ਗੱਲ ਹੁਣ ਜਿਹੜਾ ਕਈ ਵੈਸੇ ਅੱਜ ਤੱਕ ਇੱਕ ਦੋ ਪੇਸ਼ੈਂਟ ਹੀ ਹੈ ਜਿਨ੍ਹਾਂ ਨੂੰ ਦਿੱਲੀ ਏਅਰਪੋਰਟ ਤੋਂ ਲਿਆਉਣਾ ਪਿਆ, ਨਹੀਂ ਅਦਰਵਾਈਜ਼ ਮਰੀਜ਼ ਸਾਰੇ ਜਿਹੜੇ ਹੈਗੇ ਆ ਸਾਡੇ ਬਜ਼ੁਰਗ ਮਾਤਾਵਾਂ, ਭੈਣ ਭਰਾ, ਉਹ ਸਾਰੇ ਪੰਜਾਬ ਚਲੇ ਜਾਂਦੇ ਆ, ਉੱਥੋਂ ਫਿਰ ਉਹਨਾਂ ਦਾ ਆਪਦਾ ਟਾਈਮ ਫਿਕਸ ਕਰਕੇ ਸਾਡੇ ਕੋਲੇ ਆ ਜਾਂਦੇ, ਕੋਈ ਜ਼ਰੂਰਤ ਪਈ ਨਹੀਂ ਇੱਦਾਂ।
ਓਕੇ, ਤੇ ਸਰ ਕਿਸੇ ਵੀ ਫੀਲਡ ਦੇ ਵਿੱਚ ਦੇਖਦੇ ਆ ਤਾਂ ਉਹਦੇ ਵਿੱਚ ਕੰਪੀਟੀਸ਼ਨ ਬਹੁਤ ਜ਼ਿਆਦਾ ਹੁੰਦਾ ਆ, ਤੇ ਤੁਹਾਡੀ ਫੀਲਡ ਦੀ ਗੱਲ ਕਰੀਏ, ਤੁਸੀਂ ਹੁਣੇ ਇੰਨੀ ਵੱਡੀ ਅਚੀਵਮੈਂਟ ਵੀ ਹਾਸਲ ਕੀਤੀ ਹੈ, ਤਾਂ ਤੁਹਾਡੇ ਨਾਲ ਕਿੰਨਾ ਕੁ ਜਿਹੜੇ ਹੋਰ ਮੁਕਾਬਲਾ ਕਰਦੇ ਨੇ?
ਦੇਖੋ, ਮੈਂ ਜਿਹੜੇ ਅਵਾਰਡ ਨੇ ਨਾ ਜੀ, ਮੈਂ ਇਹ ਚੀਜ਼ ਦੇ ਵਿੱਚ ਵਿਸ਼ਵਾਸ ਕਰਦਾ ਕਿ ਅਵਾਰਡ ਨੂੰ ਇੱਕ ਸੱਚੇ ਪਾਤਸ਼ਾਹ ਇੰਨੀ ਕੁ ਤਾਕਤ ਬਖਸ਼ੇ, ਕੋਈ ਜੈਲਸੀ ਇੱਕ ਨੈਚੁਰਲ ਫੈਕਟਰ ਹੈ।
ਕਿਸੇ ਵੀ ਇਨਸਾਨ ਦੇ ਨਾਲ ਕਹਿੰਦੇ ਨਾ ਕੰਪੀਟੀਸ਼ਨ ਦਾ ਈਰਖਾ ਹੋ ਹੀ ਜਾਂਦੀ ਹੈ, ਪਰ ਮੈਂ ਇਹ ਸਿਰਫ ਇਹ ਵਿਸ਼ਵਾਸ ਕਰਦਾ ਕਿ ਮੇਰਾ ਕੰਪੀਟੀਸ਼ਨ ਕਿਸੇ ਨਾਲ ਨਹੀਂ ਹੈ। ਸਾਰੇ ਮੇਰੇ ਆਪਦੇ ਭੈਣ ਭਰਾ ਨੇ ਜਿਹੜੇ ਦੰਦਾਂ ਦੀ ਡਾਕਟਰੀ ਕਰਕੇ ਇੰਨੇ ਇੰਨੇ ਸਾਲਾਂ ਮਾਂ-ਬਾਪ ਨੇ ਪੜ੍ਹਾਇਆ ਲਿਖਾਇਆ, ਇੱਥੋਂ ਤੱਕ ਪਹੁੰਚੇ ਆ। ਸੋ ਮਤਲਬ ਮੈਂ ਕਿਸੇ ਨਾਲ ਕੰਪੀਟ ਨਹੀਂ ਕਰਦਾ। ਮੈਂ ਉਹਨਾਂ ਨੂੰ ਬੇਨਤੀ ਇਹ ਕਰਦਾ ਵੀ ਭਰਾ, ਜੇ ਮੈਂ ਕਿਤੇ ਤੁਹਾਡੀ ਕੰਮ ਆ ਸਕਦਾ ਤੇ ਮੈਨੂੰ ਦੱਸੋ, ਮੈਂ ਤੁਹਾਡੀ ਸੇਵਾ 'ਚ ਵੀ ਹਾਜ਼ਰ ਹਾਂ। ਸੋ ਇੱਕ ਬੰਦਾ ਨਾ ਕਿ ਇੱਕ ਬੰਦਾ ਕਹਿੰਦੇ ਲੀਹ ਪੱਟਣ ਵਾਲੇ, ਮੈਂ ਆਪਣੇ ਆਪ ਨੂੰ ਕਹਿੰਦਾ ਕਿ ਸੱਚੇ ਪਾਤਸ਼ਾਹ ਨੇ ਮੈਨੂੰ ਇੱਕ ਰਸਤਾ ਦਿਖਾਇਆ ਔਰ ਮੈਂ ਲੀਹ ਪੱਟ ਲਈ ਹੈ ਔਰ ਉਸ ਦੇ ਉੱਤੇ ਮੁਕਾਮ ਹਾਸਲ ਕਰਨਾ, ਅਵਾਰਡ ਮਿਲਣੇ, ਇਹ ਦੂਸਰਿਆਂ ਵਾਸਤੇ ਜਿਹੜੀ ਇਨਸਪੀਰੇਸ਼ਨ ਕ੍ਰੀਏਟ ਕਰ ਰਹੇ ਆ ਕਿ ਭਾਈ ਰਲ ਮਿਲ ਕੇ ਚੱਲੋ। ਇੱਕ ਕਹਿੰਦੇ ਸਮਾਂ ਆਊਗਾ, ਜਿਵੇਂ ਜਿਵੇਂ ਤੁਸੀਂ ਆਪਣਾ ਕੰਮ ਕਰੀ ਜਾਓਗੇ, ਤੁਹਾਡੀਆਂ ਸਕਿੱਲਸ ਬੈਟਰ ਹੋਈ ਜਾਣਗੀਆਂ, ਅੱਗੇ ਜਾ ਕੇ ਤੁਸੀਂ ਉਹਦੇ ਤੋਂ ਤੁਹਾਨੂੰ ਫਾਇਦਾ ਹੋਊਗਾ ਔਰ ਤੁਸੀਂ ਵੀ ਆਪਣਾ ਅਵਾਰਡ ਲੈ ਸਕਦੇ।
ਬਿਲਕੁਲ ਸਰ। ਤੇ ਸਰ, ਇਹਦੇ ਨਾਲ ਹੀ ਆਪਣੇ ਪ੍ਰੋਗਰਾਮ ਦਾ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਜਾਣ ਤੋਂ ਪਹਿਲਾਂ ਤੁਸੀਂ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਹੋਰ?
ਮੈਂ ਸਾਰੇ ਜਿੰਨੇ ਦਰਸ਼ਕ ਇਸ ਵੇਲੇ ਟੀਵੀ ਦੇਖ ਰਹੇ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਮੇਰੇ ਤੇ ਮੇਰੇ ਪਰਿਵਾਰ ਤੇ ਤੁਸੀਂ ਬਹੁਤ ਵੱਡਾ ਕਹਿੰਦੇ ਨਾ ਸਿਰ ਤੇ ਹੱਥ ਰੱਖਿਆ, ਇੱਕ ਵਿਸ਼ਵਾਸ ਕੀਤਾ, ਇੰਨੇ ਹਜ਼ਾਰਾਂ ਮੀਲ ਦੂਰ ਤੁਸੀਂ ਚੱਲ ਕੇ ਆਉਂਦੇ ਹੋ। ਸੋ ਵੇਖੋ, ਮੈਂ ਪਰਫੈਕਟ ਨਹੀਂ ਆ। ਦੁਨੀਆ ਦੇ ਵਿੱਚ ਕਹਿੰਦੇ ਨਾ ਰੱਬ ਦੀ ਅਰਦਾਸ ਕਰਕੇ ਉਹਦੇ ਮੂਹਰੇ ਅਸੀਂ ਕੰਮ ਕਰਦੇ ਹਾਂ। ਗਲਤੀਆਂ ਹੁੰਦੀਆਂ ਨੇ। ਜੇ ਸਾਡੇ ਕੋਲ ਕੋਈ ਗਲਤੀ ਹੋਵੇ ਤਾਂ ਸਾਡੇ ਕੋਲ ਜ਼ਰੂਰ ਮਤਲਬ ਉਹਨੂੰ ਇੱਕ ਤਰ੍ਹਾਂ ਦਾ, ਕੋਈ ਡਾਕਟਰ ਆਪਦਾ ਨਾਮ ਨਹੀਂ ਖਰਾਬ ਕਰਦਾ। ਉਹਨੂੰ ਹਮੇਸ਼ਾ ਹੁੰਦਾ ਮੇਰਾ ਮਰੀਜ਼ ਖੁਸ਼ ਆਇਆ ਤੇ ਖੁਸ਼ ਜਾਵੇ। ਸੋ ਇਸ ਕਰਕੇ ਜੋ ਵਿਸ਼ਵਾਸ ਤੁਸੀਂ ਮੇਰੇ ਤੇ ਮੇਰੇ ਪਰਿਵਾਰ ਤੇ ਬਣਿਆ ਹੋਇਆ, ਰਣਬਾਜ ਹਸਪੀਟਲ ਤੇ ਬਣਿਆ ਹੋਇਆ, ਉਹਨੂੰ ਬਰਕਰਾਰ ਰੱਖਿਓ ਔਰ ਸਿਰ ਤੇ ਹੱਥ ਰੱਖ ਕੇ ਸਾਡੀ ਸੇਵਾਵਾਂ ਜਿਹੜੀਆਂ ਨੇ ਤੁਸੀਂ ਲੈਂਦੇ ਰਹੋ ਔਰ ਹਮੇਸ਼ਾ ਤੁਹਾਡੇ ਨਾਲ ਖੜੇ ਆ।
ਬਿਲਕੁਲ ਸਰ, ਤੇ ਇੱਕ ਵਾਰੀ ਐਡਰੈਸ ਤੇ ਕੰਟੈਕਟ ਡਿਟੇਲਸ ਵੀ ਸਾਂਝੀਆਂ ਕਰ ਦਿਓ।
ਸੋ ਰਣਬਾਜ ਹਸਪੀਟਲ ਜੀ ਸਭ ਤੋਂ ਸੌਖਾ ਹੈਗਾ। ਰਣਬਾਜ ਦੇ ਸਪੈਲਿੰਗ RANBAJ, ਰਣਬਾਜ ਹਸਪੀਟਲ। ਇਹ ਤੁਸੀਂ ਗੂਗਲ ਮੈਪਸ ਤੇ ਜਾਓਗੇ, ਤੁਹਾਨੂੰ ਉਹਦੇ ਤੇ ਐਡਰੈਸ ਮਿਲੂਗਾ। ਤੇ ਔਰ ਏਅਰਪੋਰਟ ਜਿਹੜਾ ਮੋਹਾਲੀ ਵਾਲਾ ਏਅਰਪੋਰਟ ਆ, ਉਹਦੇ ਤੋਂ ਸਿਰਫ 10 ਮਿੰਟ ਦੀ ਦੂਰੀ, ਸੈਕਟਰ 82 ਦੇ ਵਿੱਚ ਇਹ ਪੈਂਦਾ ਹੈਗਾ। 1599 ਪਲਾਟ ਨੰਬਰ ਹੈ। ਫੋਨ ਨੰਬਰ ਮੈਂ ਰਿਪੀਟ ਕਰ ਦਿੰਦਾ, 9779000552, 9779000552।
ਜੀ, ਤੇ ਇਹਦੇ ਨਾਲ ਹੀ ਸਰ ਅੱਜ ਦੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਟੂਡੀਓ ਆਏ। ਇੱਕ ਵਾਰੀ ਫਿਰ ਤੋਂ ਤੁਹਾਡੇ ਨਾਲ ਜਲਦ ਮੁਲਾਕਾਤ ਕਰਾਂਗੇ। Thank you so much.
ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਸਾਰਿਆਂ ਦਾ, ਤੁਸੀਂ ਸਾਡਾ ਸ਼ੋਅ ਵੇਖਦੇ ਹੋ ਔਰ ਇਦਾਂ ਹੀ ਚੜ੍ਹਦੀ ਕਲਾ ਰੱਖਿਓ।
Thank you sir. ਤਾਂ ਇਹ ਸੀ ਅੱਜ ਦਾ ਸਾਡਾ programme Hamdard health talk show ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਡਾਕਟਰ ਮਾਨ ਦੇ ਨਾਲ, ਜੋ ਕਿ ਰਨਵਾਜ ਹਸਪੀਟਲ ਤੋਂ ਇੱਥੇ ਟੋਰਾਂਟੋ ਪਹੁੰਚੇ ਹੋਏ ਨੇ, ਟੋਰਾਂਟੋ ਹਮਦਰਦ ਆਫਿਸ ਆਏ ਨੇ ਤੇ ਇੱਥੇ ਤੁਹਾਡੇ ਸਾਰਿਆਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਉਮੀਦ ਹੈ ਤੁਹਾਨੂੰ ਅੱਜ ਦੀ ਗੱਲਬਾਤ ਚੰਗੀ ਲੱਗੀ ਹੋਵੇਗੀ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਹੋਰ ਸਲਾਹ ਲੈਣੀ ਚਾਹੁੰਦੇ ਹੋ, ਕੁਝ ਹੋਰ ਪੁੱਛਣਾ ਚਾਹੁੰਦੇ ਹੋ, ਤੁਹਾਡੀ ਸਕਰੀਨ ਦੇ ਉੱਤੇ ਨੰਬਰ ਆ ਰਿਹਾ, ਤੁਸੀਂ ਉਸ ਤੇ ਕਾਲ ਕਰਕੇ ਆਪਣੀ ਅੱਗੇ ਵਾਲੀ ਗੱਲਬਾਤ ਕਰ ਸਕਦੇ ਹੋ। ਤੇ ਫਿਲਹਾਲ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।